ਗੇਟ ਕਿੱਥੇ ਲੱਗਿਆ ਹੋਇਆ, ਉਹਦੇ ਬਾਰੇ ਵੀ ਤੁਹਾਡੇ ਨਾਲ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਤੇ ਆ ਦੇਖੋ, ਨੇੜੇ ਕਰਕੇ ਦਿਖਾ ਦਿਓ ਚੰਗੀ। ਦੋਸਤੋ, ਰਾਜਸਥਾਨ ਦੇ ਵਿੱਚ ਬਣੀ ਇੱਕ ਹਵੇਲੀ ਦਾ ਸ਼ਾਹੀ ਗੇਟ, ਜੋ ਕਿ ਕਿਸੇ ਸਮੇਂ ਰਾਜੇ ਮਹਾਰਾਜਿਆਂ ਦੀ ਜਿਹੜੀ ਹਵੇਲੀਆਂ ਤੇ ਰਾਜ ਮਹਿਲ ਹੁੰਦੇ ਸੀ ਉਹਨਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦੇ ਸੀ, ਉਸ ਗੇਟ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਨੇੜੇ ਕਰਕੇ ਦਿਖਾਓ, ਪਹਿਲਾਂ ਤਾਂ ਇੱਕ ਵਾਰੀ ਗੇਟ ਦਿਖਾ ਦਿਓ ਸਾਰਾ। ਬਹੁਤ ਸੋਹਣਾ ਜਿਹੜਾ ਕੰਮ ਆ ਉਹ ਗੇਟ ਦੇ ਉੱਤੇ ਹੋਇਆ ਹੋਇਆ। ਤੇ ਚਾਹੇ ਆ ਪਿੱਤਲ ਨੇੜੇ ਕਰਕੇ ਦਿਖਾ ਦਿਓ ਜਮਾਂ, ਚਾਹੇ ਇਸ ਪਿੱਤਲ ਦੀ ਗੱਲ ਹੋਵੇ, ਸਾਰਾ ਗੇਟ ਆ ਜਿਹੜਾ ਉਹ ਸਾਗਵਾਨ ਦੀ ਜਿਹੜੀ ਲੱਕੜ ਆ ਉਸ ਨਾਲ ਤਿਆਰ ਹੋਇਆ ਹੋਇਆ ਤੇ ਰਾਜਸਥਾਨ ਦੇ ਮਿਸਤਰੀਆਂ ਵੱਲੋਂ ਆ ਜਿਹੜਾ ਗੇਟ ਆ ਉਹ ਤਿਆਰ ਕੀਤਾ ਹੋਇਆ। ਤੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਬਾਹਰ ਦਾ ਜਿਹੜਾ ਫਰੇਮ ਆ ਉਹ ਸ਼ੀਸ਼ੇ ਤੇ ਸਾਗਵਾਨ ਦੀ ਲੱਕੜ ਦੇ ਵਿੱਚ ਲੱਗਿਆ ਹੋਇਆ ਤੇ ਉੱਤੇ ਇਸ ਦੇ ਜਿਹੜਾ ਪਿੱਤਲ ਲੱਗਿਆ, ਇਹ ਪਿੱਤਲ ਆ ਜਿਹੜਾ ਜੈਪੁਰ ਤੋਂ ਸਪੈਸ਼ਲ ਬਾਈ ਨੇ ਮੰਗਾਇਆ ਸੀ। ਤੇ ਗੇਟ ਕਿੱਥੇ ਲੱਗਿਆ ਹੋਇਆ ਉਹਦੇ ਬਾਰੇ ਵੀ ਤੁਹਾਡੇ ਨਾਲ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਤੇ ਆ ਦੇਖੋ, ਨੇੜੇ ਕਰਕੇ ਦਿਖਾ ਦਿਓ ਚੰਗੀ, ਆ ਪਿੱਤਲ ਦਿਖਾਓ ਜਮਾ ਨੇੜੇ ਕਰਕੇ। ਇਹ ਪਿੱਤਲ ਤੁਸੀਂ ਵੇਖ ਸਕਦੇ ਹੋ। ਉਸ ਤੋਂ ਇਲਾਵਾ ਜਿਹੜੀ ਇਹਦੇ ਵਿੱਚ ਕਟਿੰਗ ਹੋਈ ਵੀ ਹੈ ਆ ਡੱਬਿਆਂ ਦੀ, ਆ ਚੀਜ਼ ਹੈ ਜਿਹੜੀ ਇਹ ਸੀ ਐਨ ਸੀ ਨਾਲ ਮਿਸਤਰੀਆਂ ਨੇ ਕੀਤੀ ਹੈ। ਤੇ ਜਿਹੜੇ ਮਿਸਤਰੀ ਸੀ ਜਿਹੜੇ ਗੇਟ ਨੂੰ ਬਣਾਉਣ ਵਾਲੇ, ਉਹ ਰਾਵਤਸਰ ਤੋਂ ਸੀ ਤੇ ਆਪਣੇ ਮਿੱਤਰ ਆ ਖਿੱਚਣ ਵਾਲੀ ਢਾਣੀ, ਜੋ ਕਿ ਸਾਦੁਲ ਸ਼ਹਿਰ ਦੇ ਲਾਗੇ ਰਹਿ ਜਾਂਦਾ ਤੇ ਇੱਥੋਂ ਜਿਹੜਾ ਪੰਜਾਬ ਸੂਬਾ ਉਹ ਵੀ ਸੱਤ ਤੋਂ ਅੱਠ ਕਿਲੋਮੀਟਰ ਦੀ ਦੂਰੀ ਤੇ ਆ। ਉੱਥੇ ਬਾਈ ਨੇ ਇੱਕ ਹਵੇਲੀ ਤਿਆਰ ਕਰੀ ਹੈ ਤੇ ਉਸ ਹਵੇਲੀ ਦੀ ਵੀਡੀਓ ਵੀ ਤੁਹਾਡੇ ਨਾਲ ਜਲਦੀ ਸਾਂਝੀ ਕਰਾਂਗੇ। ਉਸ ਹਵੇਲੀ ਦੇ ਵਿੱਚ ਇਹ ਜਿਹੜਾ ਗੇਟ ਆ ਬਾਈ ਨੇ ਬਣਵਾਇਆ। ਤੇ ਚੁਗਾਠ ਦੀ ਗੱਲ ਕਰੀਏ ਜੇਕਰ, ਉਹ ਚੁਗਾਠ ਵੀ ਆ ਸਾਰੀ ਸਾਗਵਾਨ ਦੇ ਵਿੱਚ ਲੱਗੀ ਵੀ ਹੈ, ਦੇਖ ਯਾਨੀ ਬਹੁਤ ਸੋਹਣੀ ਕਲਾਕਾਰੀ ਹੈ ਜਿਹੜੀ ਉਹ ਕੀਤੀ ਆ ਚੁਗਾਠ ਦੇ ਉੱਤੇ, ਚਾਹੇ ਕਢਾਈ ਦੀ ਗੱਲ ਹੋਵੇ ਜਾਂ ਡਿਜ਼ਾਈਨਿੰਗ ਦੀ ਹੋਵੇ, ਚਾਹੇ ਉੱਤੇ ਹੋਵੇ, ਉੱਤੇ ਗਣੇਸ਼ ਜੀ ਮਹਾਰਾਜ ਦੀ ਜਿਹੜੀ ਮੂਰਤੀ ਆ ਉਹ ਵੀ ਲੱਗੀ ਵੀ ਆ। ਤੇ ਪਿੱਤਲ ਦੀ ਗੱਲ ਕਰੀਏ ਤਾਂ ਇਹ ਸਪੈਸ਼ਲ ਬਾਈ ਨੇ ਜੈਪੁਰ ਤੋਂ ਇਹ ਪਿੱਤਲ ਆ ਜਿਹੜਾ ਉਹ ਮੰਗਵਾਇਆ ਸੀ ਤੇ ਰਾਵਤਸਰ ਦੇ ਮਿਸਤਰੀਆਂ ਵੱਲੋਂ ਜਿਹੜਾ ਗੇਟ ਆ ਉਹ ਤਿਆਰ ਕੀਤਾ ਗਿਆ। ਤੇ ਪੂਰਾ ਅਟਰੈਕਟਿਵ ਜਿਹੜਾ ਗੇਟ ਆ, ਜੋ ਕਿ ਇੱਕ ਖਿੱਚ ਜਦੋਂ ਵੀ ਇੱਥੋਂ ਲੰਘਦੇ ਆ ਤਾਂ ਇਹ ਖਿੱਚ ਆ ਜਿਹੜਾ ਆਪਣੇ ਕੰਨੀ ਪਾਉਂਦਾ। ਤੇ ਉਹ ਇੱਕ ਚੀਜ਼ ਹੋਰ ਤੁਹਾਨੂੰ ਮੈਂ ਦੱਸਣੀ ਚਾਹੁੰਦਾ ਵੀ ਜਿਹੜਾ ਇਹ ਗੇਟ ਹੈ ਇਸ ਦਾ ਜਿਹੜਾ ਸਾਈਜ਼ ਹੈ ਉਹ ਅੱਠ ਫੁੱਟ ਲਗਭਗ ਇਹ ਚੌੜਾ ਤੇ ਗਿਆਰਾਂ ਕੁ ਫੁੱਟ ਇਹਦੀ ਜਿਹੜੀ ਹਾਈਟ ਹੈ ਉਹ ਗੇਟ ਦੀ ਬਾਈ ਨੇ ਰੱਖੀ ਹੈ। ਤੇ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ, ਕੋਈ ਸਮਾਂ ਸੀ ਜਦੋਂ ਸਾਡੇ ਬਜ਼ੁਰਗ ਜਿਹੜੇ ਪੁਰਾਣੇ ਜਿਹੜੇ ਬਜ਼ੁਰਗ ਸੀ ਉਹ ਲੱਕੜ ਦੇ ਹੀ ਗੇਟ ਜ਼ਿਆਦਾਤਰ ਬਣਾਉਂਦੇ ਸੀ, ਪਰ ਅਮੂਮਨ ਜਿਹੜਾ ਸਮਾਂ ਚੱਲ ਰਿਹਾ ਉਸ ਦੇ ਵਿੱਚ ਜ਼ਿਆਦਾ ਇਹ ਚੀਜ਼ਾਂ ਵਿਲੁਪਤ ਹੁੰਦੀਆਂ ਜਾ ਰਹੀਆਂ, ਪਰ ਕੁਛ ਕੁ ਲੋਕ ਵਾਪਿਸ ਆਪਣੇ ਪਿਛੋਕੜ ਕੰਨੀ, ਆਪਣੇ ਵਿਰਸੇ ਕੰਨੀ ਆ ਰਹੇ ਆ। ਪਰ ਕੁਛ ਇਹ ਵੀ ਗੱਲ ਆ ਗਈ ਵੀ ਇਹ ਜਿਹੜਾ ਸੌਦਾ ਇਹ ਮਹਿੰਗਾ ਬਹੁਤ ਪੈ ਜਾਂਦਾ, ਕਿਉਂਕਿ ਸਾਗਵਾਨ ਦੇ ਵਿੱਚ ਸਾਰਾ ਕੰਮ ਹੋਇਆ, ਚਾਹੇ ਪਿੱਤਲ ਦੀ ਗੱਲ ਕਰੀਏ, ਪਰ ਇਹਦੀ ਮਿਆਦ ਦੀ ਗੱਲ ਕਰੀਏ, ਗੇਟ ਲਗਭਗ ਸੌ ਡੇਢ ਸੌ ਸਾਲ ਪੁਰਾਣੇ ਜਿਹੜੇ ਗੇਟ ਆ ਲੱਕੜ ਦੇ, ਉਹ ਅੱਜ ਵੀ ਆਪਾਂ ਨੂੰ ਜਿਨ੍ਹਾਂ ਨੇ ਪਹਿਲਾਂ ਦੇ ਲਵਾਏ ਵੇ ਆ ਉਹ ਦੇਖਣ ਨੂੰ ਮਿਲਦੇ ਆ। ਤਾਂ ਇਹ ਛੋਟੀ ਜਿਹੀ ਇੱਕ ਜਾਣਕਾਰੀ ਸੀ ਸਾਗਵਾਨ ਦੇ ਗੇਟ ਨੂੰ, ਜੋ ਕਿ ਖਿੱਚਣ ਵਾਲੀ ਢਾਣੀ ਦੇ ਵਿੱਚ ਇੱਕ ਹਵੇਲੀ ਦੇ ਵਿੱਚ ਬਾਈ ਹੋਰਾਂ ਨੇ ਲਵਾਇਆ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਇਸ ਹਵੇਲੀ ਦੀ ਵੀ ਜਿਹੜੀ ਵਿਜ਼ਿਟ ਆ ਉਹ ਤੁਹਾਨੂੰ ਜਲਦੀ ਕਰਾਵਾਂਗੇ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ। ਮਿਹਰਬਾਨੀ ਦੋਸਤੋ।